ਅਹ ਤਿਬੜੀ ਰੋਡ ਤੇ ਸਥਿਤ ਅ, ਚਾਰ ਗੱਡੀਆਂ ਦਾ ਆਪਸ 'ਚ ਐਕਸੀਡੈਂਟ ਹੋਇਆ ਸੀ। ਸੋ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਕਿਸੇ ਦਾ ਵੀ, ਸਾਰੇ ਤਕਰੀਬਨ ਸਾਰੇ ਠੀਕ ਨੇ। ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਤੇ ਐਮੀਕੇਬਲੀ ਇਹਨਾਂ ਦਾ ਬੈਠ ਕੇ ਆਪਸ 'ਚ, ਕਿਉਂਕਿ ਕਿਉਂਕਿ ਐਕਸੀਡੈਂਟ ਕੋਈ ਵੀ ਨਹੀਂ ਅ, ਜਾਣ ਬੁੱਝ ਕੇ ਨਹੀਂ ਕਰਦਾ, ਤੇ ਉਹ ਇਸ ਕਰਕੇ ਇਹਨਾਂ ਦਾ ਆਪਸ 'ਚ ਕੰਪਰੋਮਾਈਜ਼ ਹੋ ਗਿਆ। ਜੋ ਕਿਸੇ ਦਾ ਨੁਕਸਾਨ ਹੋਇਆ ਉਹ ਇਹਨਾਂ ਦਾ ਕਰਵਾ।
ਕੀ ਕਾਰਨ ਲੱਗਦਾ ਜੀ, ਕੀ ਕਾਰਨ ਲੱਗਦਾ ਜੀ ਇਹ ਐਕਸੀਡੈਂਟ ਹੋਣ ਦਾ ਜੀ?
ਦੇਖੋ, ਐਕਸੀਡੈਂਟ ਦਾ ਕਾਰਨ ਜਿਹੜਾ ਉਹ ਕੋਈ ਐਕਸੀਡੈਂਟ ਆਪ ਤੇ ਕਰਦਾ ਨਹੀਂ। ਉਹ ਓਵਰ ਓਵਰਟੇਕ ਕਰਨ ਲੱਗੀ ਗੱਡੀ, ਉਹਨੂੰ ਕ੍ਰਾਸ ਕਰਨ ਲੱਗੀ ਤੇ ਉਹ ਭੁਲੇਖਾ ਲੱਗ ਗਿਆ। ਥੋੜੀ ਫਾਸਟ, ਅੱਗੋਂ ਵੀ ਗੱਡੀ ਫਾਸਟ ਆ ਰਹੀ ਸੀ, ਉਹਦੇ ਇੱਕ ਗੱਡੀ ਟਕਰਾਉਣ ਦੇ ਨਾਲ ਦੋਵਾਂ ਤਿੰਨਾਂ ਗੱਡੀਆਂ ਦਾ ਆਪਸੀ ਟੱਕਰ ਹੋਈ ਆ। ਤੇ ਸਾਰੇ ਹੀ ਬੜੇ ਸਮਝਦਾਰ ਸੀ, ਉਹਨਾਂ ਨੇ ਆਪਸੀ ਵੀ ਵੀ ਆਪਸੀ ਉਹਨਾਂ ਨੇ ਸਾਰਿਆਂ ਨਾਲ ਗੱਲਬਾਤ ਕੀਤੀ ਇੱਥੇ ਆਣ ਕੇ ਉਹਨਾਂ ਨਾਲ ਮੈਂ ਉਹ ਸਾਰੇ ਇਹ ਗੱਲ ਨੂੰ ਸਮਝਦੇ ਆ ਵੀ ਕਿਸੇ ਨੇ ਜਾਣ ਬੁੱਝ ਕੇ ਨਹੀਂ ਕੀਤਾ ਤੇ ਇਹਨਾਂ ਦਾ ਆਪਸੀ ਐਮੀਕੇਬਲ ਜਿਹੜਾ ਰਾ- ਰਾਜੀਨਾਮਾ ਇੱਥੇ ਹੋ ਗਿਆ ਤੇ ਸਾਰੇ।
ਜਿਸ ਤਰ੍ਹਾਂ ਰਾਹਗੀਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਾਂ ਮਾਰਕੀਟ ਵਾਲਿਆਂ ਨੇ, ਉਹ ਵੀ ਕਹਿ ਰਹੇ ਕਿ ਜਿਹੜਾ ਰੋਡ ਆ ਜਿਹੜਾ ਉਹ ਚੌੜਾ ਹੋਣਾ ਚਾਹੀਦਾ ਜਾਂ ਉਹਦੇ ਕਰਕੇ ਜਿਹੜੀ ਦਿੱਕਤ ਹੋਈ ਆ।
ਅਹ ਦੇਖੋ ਜੀ, ਜਿੱਥੇ ਐਕਸੀਡੈਂਟ ਹੋਇਆ ਬਾਈਪਾਸ ਤੋਂ ਲੈ ਕੇ ਅਹ ਪਾੜਿਆਂ ਤੱਕ, ਇਹ ਰੋਡ ਇੰਨਾ ਵੀ ਛੋਟੀ ਸੀ ਪਹਿਲਾਂ। ਇਹ ਮੈਂ ਜਦੋਂ ਸੀਵਰੇਜ ਪਾਇਆ ਤੇ ਮੈਂ ਬੀ ਐਂਡ ਆਰ ਵਾਲਿਆਂ ਕੋ ਤਿੰਨ ਤਿੰਨ ਫੁੱਟ ਜਿਹੜੀ ਆ ਅੱਗੇ ਆਲਰੇਡੀ ਚੌੜੀ ਕਰਾ ਚੁੱਕਿਆ, ਪਰ ਇਹਦੇ ਤੇ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਇਹ ਜਿਹੜੀ ਆ ਮੁਕੇਰੀਆਂ ਤੱਕ ਹੀ ਚੌੜੀ ਹੋਣੀ ਚਾਹੀਦੀ ਆ। ਸੋ ਕਿਉਂਕਿ ਟ੍ਰੈਫਿਕ ਵੀ ਅੰਡਰਬ੍ਰਿਜ ਹੋਣ ਕਰਕੇ, ਬੱਸ ਸਟੈਂਡ ਇੱਧਰ ਹੋਣ ਕਰਕੇ ਉਹਦੇ ਨਾਲ ਵੀ ਟ੍ਰੈਫਿਕ ਜਿਹੜਾ ਜ਼ਿਆਦਾ ਵਧਿਆ। ਸੋ ਮੰਗ ਤੇ ਹੈ ਅ, ਲੋਕਾਂ ਦੀ ਹੈਗੀ ਆ, ਲੋੜ ਵੀ ਹੈਗੀ ਆ। ਚਲੋ ਟਾਈਮ ਲੱਗੇਗਾ, ਅ, ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ ਚੌੜੀ।
ਰਵੇਲ ਸਿੰਘ ਹੈ, ਇਹ ਗੁਰਦਾਸਪੁਰ ਮੁਕੇਰੀਆਂ ਰੋਡ ਹੈ। ਹਾਂਜੀ, ਤੇ ਸਾਡੇ ਅਹ, ਜਵਾਈ ਸਾਹਿਬ ਸੀ ਜਿਹੜੇ ਗੱਡੀ ਲੈ ਕੇ ਆ ਰਹੇ ਸੀ। ਉਹ ਜਦੋਂ ਉਹਨਾਂ ਨੂੰ ਇੱਕ ਗੱਡੀ ਨੇ ਓਵਰਟੇਕ ਕੀਤਾ ਤੇ ਉਹਨੂੰ ਝਾਕਾ ਲੱਗਾ ਤੇ ਉਹਨਾਂ ਨੂੰ ਉਹਨਾਂ ਕੋਲ ਕੰਟਰੋਲ ਨਹੀਂ ਹੋਇਆ, ਜਿਸ ਕਾਰਨ ਉਹ ਇੱਕ ਗੱਡੀ 'ਚ ਗੱਡੀ ਵੱਜੀ। ਜੋ ਗੱਡੀ ਵੱਜੀ ਕੇ ਆਟੋਮੈਟਿਕ ਐਕਸੀਡੈਂਟ ਤੇ ਪੈਰ ਆ ਜਾਂਦਾ। ਹਾਂਜੀ, ਉਹ ਜ਼ਿਆਦਾ ਆ ਗਿਆ, ਉਹ ਗੱਡੀ ਬਿਲਕੁਲ ਕੰਟਰੋਲ ਤੋਂ ਬਾਹਰ ਹੋ ਗਈ।
ਕਿੰਨੀਆਂ ਗੱਡੀਆਂ ਟਕਰਾਈਆਂ ਜੀ ਆਪਾਂ?
ਇੱਕ, ਦੋ, ਤਿੰਨ, ਤਿੰਨਾਂ 'ਚ ਵੱਜੀ ਜਾ ਕੇ। ਹਾਂਜੀ, ਤਿੰਨ ਗੱਡੀਆਂ, ਤੇ ਜਿਹੜੀ ਆਪ ਸਾਡੀ ਗੱਡੀ ਵੱਜੀ ਹੈ ਉਹਦਾ ਤੇ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਜੀ।
ਕਿੰਨੀਆਂ ਨੁਕਸਾਨੀਆਂ ਗੱਡੀਆਂ?
ਟੋਟਲ ਚਾਰ ਗੱਡੀਆਂ?
ਚਾਰ ਗੱਡੀਆਂ, ਚਾਰ ਗੱਡੀਆਂ। ਤੇ ਹੋਇਆ ਸਾਰਾ ਮੇਨ ਮੁੱਦਾ ਕੀ ਹੈ ਵੀ ਰੋਡ ਛੋਟੇ ਕਾਰਨ।
ਓਵਰਟੇਕ ਲੱਗੇ ਕਰਨ?
ਉਹ ਛੋਟੇ ਰੋਡ ਕਾਰਨ ਹੋਇਆ। ਜੇ ਕਿਤੇ ਇਹ ਰੋਡ ਵੱਡਾ ਹੁੰਦਾ, ਹਾਂਜੀ, ਤੇ ਆਪੇ ਨਾ ਹੁੰਦਾ ਚਾਂਸ।
ਰਫਤਾਰ ਕਿੰਨੀ ਕੁ ਸੀ ਗੱਡੀ ਦੀ?
ਰਫਤਾਰ ਗੱਡੀ ਇੱਥੇ ਕਿੰਨੀ ਹੋਏਗੀ? ਤੀਹ ਪੈਂਤੀ ਹੋਊਗੀ, ਮਤਲਬ ਕਿ ਇੱਥੇ ਸੱਤਰ ਅੱਸੀ ਵਾਲਾ ਰੋਡ ਹੀ ਨਹੀਂ ਹੈਗਾ।
ਕੋਈ ਜ਼ਖਮੀ ਤਾਂ ਨਹੀਂ ਹੋਇਆ?
ਜਾਨੀ?
ਨਹੀਂ ਜੀ, ਜਾਨੀ ਨੁਕਸਾਨ ਤੋਂ ਮਾਲਕ ਨੇ ਮਿਹਰ ਕਰਤੀ ਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਵਾਰੀਆਂ ਕਿੰਨੀ?
ਗੱਡੀਆਂ ਨੁਕਸਾਨੀਆਂ।
ਆ ਮਾਲਕ ਨੇ ਮਿਹਰ ਕੀਤੀ ਹੈ, ਹੱਥ ਦੇ ਕੇ ਰੱਖਿਆ। ਜਿਸ ਤਰ੍ਹਾਂ ਗੱਡੀਆਂ ਵੱਜੀਆਂ ਨੇ, ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਸੀ। ਦੋਵਾਂ ਗੱਡੀਆਂ ਦੇ ਵਿੱਚ ਆਹਮੋ ਸਾਹਮਣੇ ਵਿੱਚ ਦਸ ਦਸ ਗਿਆਰਾਂ ਬਾਰਾਂ ਸਾਲ ਦੇ ਬੱਚੇ ਸੀ। ਸਾਡਾ ਵੀ ਇੱਕ ਦੋਹਤਾ ਸੀ ਦਸ ਗਿਆਰਾਂ ਸਾਲ ਦਾ, ਇੱਕ ਜਿਹੜੀ ਗੱਡੀ 'ਚ ਵੱਜੀ ਉਹਦੇ ਵਿੱਚ ਵੀ ਦਸ ਸਾਲ ਦਾ ਉਹਦਾ ਪੋਤਾ ਸੀ। ਉਹ ਗੱਡੀਆਂ ਲੈ ਗਏ ਨੇ, ਜੋ ਨਿਬੇੜਾ ਹੀ ਕਰ ਲਿਆ ਤੇ ਉਹ ਗੱਡੀਆਂ ਨੇ ਠੀਕ ਕਰਵਾਤੀਆਂ ਨੇ, ਗੱਲ ਮੁੱਕੀ, ਝਗੜਾ ਮੁੱਕਾ।
ਗੱਡੀਆਂ ਲੈ ਗਏ ਨੇ ਜੀ ਉਹ?